ਨਟ ਮਹਿਲਾ ਚੌਥਾ ਮੇਰੇ ਮਨ ਕਲ ਕੀਰਤ ਹਰ ਪ੍ਰਵਣੀ ਹਰ ਹਰ ਦਇਆਲ ਦਇਆ ਪ੍ਰਭ ਤਾਰੀ ਲਗ ਸਤ ਗੁਰ ਹਰ ਜਪਣੇ ਰਹਾਉ ਹਰ ਤੁਮ ਵੱਡ ਗੰਮ ਗੋਚਰ ਸੁਆਮੀ ਸਭ ਧਿਆਵੈ ਹਰ ਰੁੜਨੇ ਜਿਨ ਕੋ ਤੁਮਰੇ ਵੱਡ ਕਟਾਖ ਹੈ ਤੇ ਗੁਰਮੁਖ ਹਰ ਸਿਮਰਣੀ ਇਹ ਪਰਪੰਚ ਕੀਆ ਪ੍ਰਭ ਸੁਆਮੀ ਸਭ ਜਗ ਜੀਵਨ ਜੁਗਣੀ ਜਿਉ ਸਲ ਲੈ ਸਲ ਉਠੈਂ ਬੋਲੇ ਰੀ ਮੇਲ ਸਲ ਲੈ ਸਲ ਸਮਣੀ ਜੋ ਪ੍ਰਭ ਕੀਆ ਸੋ ਤੁਮਹੀ ਜਾਨੋ ਹਮ ਨਾ ਜਾਣੀ ਹਰ ਗਹਿਣੇ ਹਮ ਬਾਰਿਕ ਕੋ ਰਦ ਉਸਤਤਿ ਥਾਰੋ ਕਮ ਕਰੇ ਪ੍ਰਭੂ ਸਿਮਰਣੀ ਤੁਮ ਜਲ ਨਿਧ ਹਰਮਾਨ ਸਰੋਵਰ ਜੋ ਸੇਵਾ ਸਭ ਫਲਨੀ ਜਨ ਨਾਨਕ ਹਰ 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 ਬਾਂਛੈ ਹਰ ਦੇਵੋ ਕਰ ਕ੍ਰਿਪਣੀ ਨਟ ਨਾਰਾਇਣ ਮੈਲਾ ਚੌਥਾ ਪੜਤਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਸੇਵ ਸੁਪਲ ਹਰ ਕਾਲ ਲੈ ਗੁਰ ਪੱਗ ਰੇਨ ਰਵਾਲ ਸਭ ਦਾਲਦ ਪੰਜ ਦੁਖਦਾਲ ਹਰ ਹੋ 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 ਨਦਰ ਨਿਹਾਲ ਰਹਾਉ ਹਰ ਕਾ ਗ੍ਰਿਹ ਹਰ ਆਪ ਸਵਾਰਿਓ ਹਰ ਰੰਗ ਰੰਗ ਮਹਿਲ ਬੇਅੰਤ ਲਾਲ ਲਾਲ ਹਰ ਲਾਲ ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ ਹਮ ਹਰ ਕੀ ਗੁਰ ਕੀ ਹੈ ਬਸੀਠੀ ਹਮ ਹਰ ਦੇਖੇ ਪਈ ਨਿਹਾਲ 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 ਹਰ ਆਵਤੇ ਕੀ ਖਬਰ ਗੁਰ ਪਾਈ ਮਨ ਤਨ ਆਨੰਦੋ ਆਨੰਦੁ ਪੈ ਹਰ ਆਵਤੇ ਸੁਨੇ ਮੇਰੇ ਲਾਲ ਹਰ ਲਾਲ ਜਨ ਨਾਨਕ ਹਰ ਹਰ ਮਿਲੇ ਪੈਗਲ ਤਾਨ ਹਾਲ ਨਿਹਾਲ ਨਿਹਾਲ ਨਟ ਮਹਿਲਾ ਚੌਥਾ ਮਨ ਮਿਲ ਸੰਤ ਸੰਗਤ ਸੁਭਵੰਤੀ ਸੋਨ ਅਕਥ ਕਥਾ ਸੁਖਵੰਤੀ ਸਭ ਕਿਲ ਵਿਖ ਪਾਪ ਲਹੰਤੀ ਹਰ ਹੋ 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 ਲਿਖਤ ਲਖੰਤੀ ਰਹਾਉ ਹਰ ਕੀਰਤ ਕਲਯੁਗ ਵਿੱਚ ਊਤਮ ਮਤ ਗੁਰਮਤ ਕਥਾ ਭਜੰਤੀ ਜਿਨ ਜਨ ਸੁਣੀ ਮੰਨੀ ਹੈ ਜਿਨ ਜਨ ਤਿਸ ਜਨ ਕਹਿਉ ਕੁਰਬਾਨੰਤੀ ਹਰ ਅਕਥ ਕਥਾ ਕਾ ਜਿਨ ਰਸ ਚਾਖਿਆ ਤਿਸ ਜਨ ਸਭ ਭੂਖ ਲਹੰਤੀ ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ ਜਪ ਹਰ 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 ਹੋਵੰਤੀ ਨਟ ਮਹਿਲਾ ਚੌਥਾ ਕੋਈ ਆਨ ਸੁਨਾਵੇ ਹਰ ਕੀ ਹਰ ਗਾਲ ਤਿਸ ਕੋ ਹੋਂ ਬਲ ਬਲ ਬਾਲ ਸੋ ਹਰ ਜਨ ਹੈ ਫਲ ਫਾਲ ਹਰ ਹੋ ਹੋ ਮੇਲ ਨਿਹਾਲ ਰਹਾਉ ਹਰ ਕਾ ਮਾਰਗ ਗੁਰ ਸੰਤ ਬਤਾਇਓ ਗੁਰ ਚਾਲ ਦਿਖਾਈ ਹਰ ਚਾਲ ਅੰਤ ਕਪਟ ਚੁਕਾਵੋ ਮੇਰੇ ਗੁਰ ਸਿੱਖੋ ਨੇ ਕਪਟ ਕੁਮਾਵੋ ਹਰ ਕੀ ਹਰ ਕਾਲ ਨਿਹਾਲ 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 ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ ਜਿਨਾਂ ਹਰ ਪ੍ਰਭ ਜਾਣਿਓ ਮੇਰਾ ਨਾਲ ਜਨ ਨਾਨਕ ਕਉ ਮਤ ਹਰ ਪ੍ਰਭ ਦੀਨੀ ਹਰ ਦੇਖ ਨਿਕਟ ਹਦੂਰ ਨਿਹਾਲ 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 ਰਾਗ ਨਟ ਨਾਰਾਇਣ ਮੈ ਲਾਪਨਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਮ ਹੋ ਕਿਆ ਜਾਣਾ ਕਿਆ ਭਾਵੈ ਮਨ ਪਿਆਸ ਬਹੁਤ ਦਰਸਾਵੈ ਰਹਾਉ ਸੋਈ ਗਿਆਨੀ ਸੋਈ ਜਨ ਤੇਰਾ ਜਿਸ ਉਪਰ ਰੁਚ ਆਵੈ ਕਿਰਪਾ ਕਰੋ ਜਿਸ ਪੁਰਖ ਵਿਧਾਤੇ ਸੋ ਸਦਾ ਸਦਾ ਤੁਧ ਧਿਆਵੈ ਕਮਨ ਜੋਗ ਤਮਨ ਗਿਆਨ ਧਿਆਨਾ ਕਮਨ ਗੁਨੀ ਰੀ ਜਾਵੇ ਸੋਈ ਜਨ ਸੋਈ ਨਿਜ ਭਗਤਾ ਜਿਸ ਉਪਰ ਰੰਗ ਲਾਵੇ ਸਾਈ ਮਤ ਸਾਈ ਬੁੱਧ ਸਿਆਨ ਜਿਤ ਨਿਮਕ ਨਾ ਪ੍ਰਭਿ ਸਰਾਵੇ ਸੰਤ ਸੰਗ ਲਗ ਇਹ ਸੁਖ ਪਾਇਓ ਹਰ ਗੁਨ ਸਦਹੀ ਗਾਵੇ ਦੇਖ ਅਚਰਜ ਮਹਾ ਮੰਗਲ ਰੂਪ ਕਿਸ਼ ਆਨ ਨਹੀਂ ਦਿਸਤਾ ਵਾ ਕਹੋ ਨਾਨਕ ਮੋਰਚਾ ਗੁਰ ਲਾਯੋ ਤਾ ਗਰਬ ਜੋਨ ਕਹਾਂ ਆਵ ਨਟ ਨਾਰਾਇਣ ਮਹਿਲਾ ਪੰਜਵਾ ਦੁਪਦੇ ਇਕ ਓੰਕਾਰ ਸਤਿਗੁਰ ਪ੍ਰਸਾਦ ਉਲਾਹ ਨੂੰ ਮੈਂ ਕਾਹੂ ਨਾ ਦੀਓ ਮਨ ਮੀਠ ਤੋਹਾਰੂ ਕੀਓ ਰਹਾਓ ਆਗਿਆ ਮਾਨ ਜਾਨ ਸੁਖ ਪਾਇਆ ਸੁਨ ਸੁਨ ਨਾਮ ਤੋਹਾਰੋ ਜਿਉ ਇਆਂ ਉਹਾਂ ਹਰ ਤੁਮ ਹੀ ਤੁਮ ਹੀ ਏ ਗੁਰ ਤੇ ਮੰਤਰ ਦ੍ਰਿੜਿਓ ਜਬ ਤੇ ਜਾਨ ਪਾਈ ਇਹ ਬਾਤਾ ਤਬ ਕੁਸ਼ਲ ਖੇਮ ਸਭ ਥਿਓ ਸਾਧ ਸੰਗ ਨਾਨਕ ਪਰਗਾਸਿਓ ਆਨ ਨਾਹੀ ਰੇ ਬੀਓ ਨਟ ਮੈਲਾ ਪੰਜਵਾ ਜਾ ਕੋ ਪਈ ਤੁਮਾਰੀ ਤੀਰ ਜਮ ਕੀ ਤਰਾਸ਼ ਮਿਟੀ ਸੁਖ ਪਾਇਆ ਨਿਕਸੀ ਹਮੇ ਪੀਰ ਰਹਾ ਤਪਤ ਬੁਝਾਨੀ ਅੰਮ੍ਰਿਤ ਬਾਣੀ ਤ੍ਰਿਪਤੇ ਜਿਉ ਬਾਰਿਕ ਖੀਰ ਮਾਤ ਪਿਤਾ ਸਾਜਨ ਸੰਤ ਮੇਰੇ संत सहाय वीर खुले भ्रम भीत मिले गोपाला हीरे बिधे हीर बिसम पै नानक जस गावत ठाकुर गुनी गहीरे नट मैला पांचवा अपना जन आफे आप उधारयो आठ पहर जनके संग बसयो ਮਨ ਤੇ ਨਾਹੀਂ ਬਿਸਾਰਿਓ ਰਹਾ ਬਰਨ ਚਿਹਨ ਨਾਹੀਂ ਕਿਛੁ ਪੇਖਿਓ ਦਾਸ ਕਾ ਕੁਲ ਨਾਮ ਵਿਚਾਰਿਓ ਕਰ ਕਿਰਪਾ ਨਾਮ ਹਰਿ ਦਿਓ ਸਹਿਜ ਸੁਭਾਏ ਸਵਾਰਿਓ ਮਹਾ ਬਿਖਮ ਅਗਨ ਕਾ ਸਾਗਰ ਤਿਸ ਤੇ ਪਾਰ ਉਤਾਰਿਓ ਪੇਖ ਪੇਖ ਨਾਨਕ ਬਿਗਸਾਨੋ ਪੁਨਹ ਪੁਨਹ ਬਲੇ ਹਰਿਓ ਨਟ ਮਹਿਲਾ ਪੰਜਵਾਂ ਹਰ ਹਰ ਮਨ ਮੈਂ ਨਾਮ ਕਹਿਓ ਕੋਟ ਅਪਰਾਧ ਮਿਟੈ ਖਿਨ ਭੀਤਰ ਤਾਕ ਦੁਖ ਨਾ ਰਹਿਓ ਰਹਾਉ ਖੋਜਤ ਖੋਜਤ ਭਇਓ ਬੈਰਾਗੀ ਸਾਧੂ ਸੰਗ ਲਿਓ ਸੰਗਲ ਤਿਆਗ ਏਕ ਲੇਵ ਲਾਗੀ ਹਰ ਹਰ ਚਰਨ ਗਹਿਓ ਤੈ ਤ ਮੁਕਤ ਸੁਨਤੇ ਨਿਸਤਾਰੇ ਜੋ ਜੋ ਸ਼ਰਨ ਪਇਓ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਕਉ ਨਾਨਕ ਅਨੰਦ ਭਇਓ ਨਟ ਮਹਿਲਾ ਪੰਜਵਾ ਚਰਨ ਕਮਲ ਸੰਗ ਲਾਗੀ ਡੋਰੀ ਸੁਖ ਸਾਗਰ ਕਰ ਪਰਮ ਗਤ ਮੋਰੀ ਰਹਾਉ ਅੰਚ ਲਗਾਇਓ ਜਨ ਆਪਣੇ ਕੋ ਮਨ 비ਦੋ પ્રેમ ਕੀ ਖੋਰੀ ਜਸ ਗਾਵਤ ਭਗਤ ਰਸ ਉਪਜਿਓ ਮਾਇਆ ਕੀ ਜਾਲੀ ਤੋਰੀ ਪੂਰਨ ਪੂਰ ਰਹਿ ਕਿਰਪਾ ਨਿਧ ਆਨ ਨਾ ਪੇਖੋ ਹੋਰੀ ਨਾਨਕ ਮੇਲਿਓ ਦਾਸ ਆਪਣਾ ਪ੍ਰੀਤ ਨ ਕਬੂ ਥੋਰੀ ਨਟ ਮਲਾ ਪੰਜਵਾ ਮੇਰੇ ਮਨ ਜਪ ਜਪ ਹਰ ਨਾਰਾਇਣ ਕਭੂ ਨਾ ਬਿਸਰੋ ਮਨ ਮੇਰੇ ਤੇ ਆਠ ਪਹਿਰ ਗੁਣ ਗਾਇਣ ਰਹਾਉ ਸਾਧੂ ਤੂਰ ਕਰੋ ਨਿਤ ਮੱਜਨ ਸਭ ਕਿਲ ਵਿਖ ਪਾਪ ਗਵਾਇਣ ਪੂਰਨ ਪੂਰ ਰਹਿ ਕਿਰਪਾ ਨਿਧ ਘਟ ਘਟ ਦਿਸ਼ਟ ਸਮਾਇਣ ਜਾਪ ਤਾਪ ਕੋਟ ਲਖ ਪੂਜਾ ਹਰ ਸਿਮਰਣ ਤੁਲ ਨਾ ਲਾਇਣ ਦੁਇ ਕਰ ਜੋੜ ਨਾਨਕ ਦਾਨ ਮੰਗੇ ਤੇਰੇ ਦਸਨ ਦਾਸ ਦਸਾਣ ਨਟ ਮਹਿਲਾ ਪੰਜਵਾ ਮੇਰਾ ਸਰਬਸ ਨਾਮ ਨਿਧਾਨ ਕਰ ਕਿਰਪਾ ਸਾਧੂ ਸੰਗ ਮਿਲਿਓ ਸਤ ਗੁਰ ਦੀਨੋ ਦਾਨ ਰਹਾਉ ਸੁਖ ਦਾਤਾ ਦੁਖ ਪੰਜਨ ਹਾਰਾ ਗਾਉ ਕੀਰਤਨ ਪੂਰਨ ਗਿਆਨ ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ ਬਿਨਸੋ ਮੂੜ ਅਭਿਮਾਨ ਕਿਆ ਗੁਣ ਤੇਰੇ ਆਖ ਵਖਾਣਾ ਪ੍ਰਭ ਅੰਤਰ ਜਾਮੀ ਜਾਨ ਚਰਨ ਕਮਲ ਸ਼ਰਨ ਸੁਖ ਸਾਗਰ ਨਾਨਕ ਸਦ ਕੁਰਬਾਨ ਨਟ ਮਹਿਲਾ ਪੰਜਵਾ ਹਾ ਵਾਰ-ਵਾਰ ਜਾਉ ਗੁਰ ਗੋਪਾਲ ਰਹਾਉ ਮੋਹਿ ਨਿਰਗੁਣ ਤゥム ਪੂਰਨ ਦਾਤੇ ਦੀਨਾ ਨਾਥ ਦਇਆਲ ਉਠਤ ਬੈਠਤ ਸੋਵਤ ਜਾਗਤ ਜੀ ਪ੍ਰਾਨ ਧਨਮਾਲ ਦਰਸ਼ਨ ਪਿਆਸ ਬਹੁਤ ਮਨ ਮੇਰਾ ਹੈ ਨਾਨਕ ਦਰਸ਼ਨੇ ਹਾਲ ਨਟ ਪੜਤਾਲ ਮੈਲਾ ਪੰਜਵਾ ੴ ਸਤਿਗੁਰ ਪ੍ਰਸਾਦ ਕੋ ਹੈ ਮੇਰੋ ਸਾਜਨ ਮੀਤ ਹਰ ਨਾਮ ਸੁਣਾਵੇ ਨੀਤ ਬਿਨਸੈ ਦੁਖ ਬਿਪਰੀਤ ਸਭ ਅਰਪਉ ਮਨ ਤਨ ਚੀਤ ਰਹਾਉ ਕੋਈ ਵਿਰਲਾ ਆਪਣ ਕੀਤ ਸੰਗ ਚਰਨ ਕਮਲ ਮਨ ਸੀਤ ਕਰ ਕਿਰਪਾ ਹਰ ਜਸ ਦੀਤ ਹਰ ਭਜ ਜਨਮ ਪਦਾਰਥ ਜੀਤ ਕੋਟ ਪਤਿਤ ਹੋਏ ਪੁਨੀਤ ਨਾਨਕ ਦਾਸ ਬਲ ਬਲ ਕੀਤ ਨਟ ਅਸ਼ਟਪਦੀਆਂ ਮਹਲਾ 4 ੴ ਸਤਿਗੁਰ ਪ੍ਰਸਾਦਿ ਰਾਮ ਮੇਰੇ ਮਨ ਤਨ ਨਾਮ ਅਧਾਰੇ ਖਿਨ ਪਲ ਰਹਿ ਨ ਸਕਾਂ ਬਿਨ ਸੇਵਾ ਮੈਂ ਗੁਰਮਤ ਨਾਮ ਸੰਭਾਰੇ ਰਹਾਓ ਹਰ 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 ਮਨ ਧਿਆਵੋ ਮੈਂ ਹਰ ਹਰ ਨਾਮ ਪਿਆਰੇ ਦੀਨ ਦਇਆਲ ਭੈ ਪ੍ਰਭ ਠਾਕੁਰ ਗੁਰ ਕੈ ਸ਼ਬਦ ਸੁਵਾਰੇ ਮਦਸੂਦਨ ਜਗ ਜੀਵਨ ਮਾਧੋ ਮੇਰੇ ਠਾਕੁਰ ਗੰਮ ਉਪਾਰੇ ਇੱਕ ਬਿਨੋ ਬੇਨਤੀ ਕਰੂੰ ਗੁਰ ਆਗ ਮੈਂ ਸਾਧੂ ਚਰਨ ਪਖਾਰੇ ਸਹਸ ਨੇਤਰ ਨੇਤਰ ਹੈ ਪ੍ਰਭ ਕੋ ਪ੍ਰਭ ਏਕੋ ਪੁਰਖ ਨਿਰਾਰੇ ਸਹਸ ਮੂਰਤ ਏਕੋ ਪ੍ਰਭ ਠਾਕੁਰ ਪ੍ਰਭ ਏਕੋ ਗੁਰਮਤ ਤਾਰੇ ਗੁਰਮਤਿ ਨਾਮ ਦਮੋਦਰ ਪਾਇ ਹਰ ਹਰ ਨਾਮ ਉਰ ਧਾਰੇ ਹਰ ਹਰ ਕਥਾ ਬਣੀ ਅਤ ਮੀਠੀ ਜਿਉ ਗੂੰਗਾ ਗਟਕ ਸੰਭਾਰੇ ਤਸਨਾ ਸਾਧ ਚਖੈ ਪਾਏ ਦੂਜੈ ਅਤ ਫੀਕੇ ਲੋਭ ਵਿਕਾਰੇ ਜੋ ਗੁਰਮੁਖ ਸਾਧ ਚਖੈ RAM ਨਾਮਾ ਸਭ ਅਨਰਸ ਸਾਧ ਵਿਸਾਰੇ ਗੁਰਮਤਿ ਰਾਮ ਨਾਮ ਧਨ ਪਾਇਆ ਸੁਣ ਕਹਿਤਿਆਂ ਪਾਪ ਨਿਵਾਰੇ ਧਰਮ ਰਾਏ ਜਮ ਨੇੜ ਨ ਆਵੇ ਮੇਰੇ ਠਾਕੁਰ ਕੇ ਜਨ ਪਿਆਰੇ ਸਾਸ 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 ਹੈ ਜੀਤੇ ਮੈਂ ਗੁਰਮਤਿ ਨਾਮ ਸੰਭਾਰੇ ਸਾਸ ਸਾਸ ਜਾਏ ਨਾਮ ਬਿਨ ਸੋ ਬਿਰਥਾ ਸਾਸ ਬਿਕਾਰੇ ਕ੍ਰਿਪਾ ਕ੍ਰਿਪਾ ਕਰ ਦੀਨ ਪ੍ਰਭ ਸਰਣੀ ਮੋਕੋ ਹਰ ਜਨ ਮੇਲ ਪਿਆਰੇ ਨਾਨਕ ਦਾਸਨ ਦਾਸ ਕਹਤ ਹੈ ਥਮ ਦਾਸਨ ਕੇ ਪਨਹਾਰੇ